ਫਾਜ਼ਿਲਕਾ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਅੱਜ ਲੋਹੜੀ ਦੇ ਤਿਉਹਾਰ ਦੇ ਮੌਕੇ ਆਪਣੇ ਦਫ਼ਤਰ ਵਿੱਚ ਬੈਠ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਜਾ ਰਹੀਆਂ ਹਨ ਅਤੇ ਲੋਕਾਂ ਨੂੰ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਆ ਰਹੀਆਂ ਕਈ ਤਰ੍ਹਾਂ ਦੀਆਂ ਔਕੜਾਂ ਤੇ ਮੁਸੀਬਤਾਂ ਨੂੰ ਸੁਣ ਕੇ ਅਫਸਰਾਂ ਨੂੰ ਫੌਰੀ ਤੌਰ ਤੇ ਕਾਨੂੰਨ ਦੇ ਆਧਾਰ ਤੇ ਕੰਮ ਕਰਨ ਦਾ ਹਦਾਇਤਾਂ ਦਿੱਤੀਆਂ ਜਾ ਰਹੀਆਂ ਹਨ ਅਤੇ ਪਹਿਲ ਦੇ ਆਧਾਰ ਤੇ ਲੋਕਾਂ ਨੂੰ ਆ ਰਹੀਆਂ ਮੁਸ਼ਕਲਾਂ ਦੂਰ ਕਰਨ ਦੇ ਨਿਰਦੇਸ਼ ਦਿੱਤੇ ਜਾ ਰਹੇ ਹਨ। ਇਸ ਮੌਕੇ ਵਿਧਾਇਕ ਵੱਲੋਂ ਲੋਕਾਂ ਨੂੰ ਵੀ ਇਹ ਅਪੀਲ ਕੀਤੀ ਗਈ ਹੈ ਕਿ ਲੋਹੜੀ ਦਾ ਤਿਉਹਾਰ ਹੈ, ਲੋਹੜੀ ਦੇ ਤਿਉਹਾਰ ਮੌਕੇ ਆਪਸੀ ਗਿਲੇ ਸ਼ਿਕਵੇ, ਦੁੱਖ ਦਰਦ ਮਿਟਾ ਕੇ ਲੋਕਾਂ ਨੂੰ ਆਪਸ ਵਿੱਚ ਰਲ ਮਿਲ ਕੇ ਰਹਿਣਾ ਚਾਹੀਦਾ ਹੈ ਅਤੇ ਲੋਹੜੀ ਦੇ ਤਿਉਹਾਰ ਤੇ ਪੁਰਾਣੀਆਂ ਦੁਸ਼ਮਣੀਆਂ ਤੇ ਰੜਕਾਂ ਛੱਡ ਕੇ ਨਵੇਂ ਸਾਲ ਦੀ ਸ਼ੁਰੂਆਤ ਲੋਹੜੀ ਦੇ ਮੌਕੇ ਕਰਨੀ ਚਾਹੀਦੀ ਹੈ, ਤਾਂ ਜੋ ਨਵਾਂ ਸਾਲ ਲੋਹੜੀ ਦੇ ਮੌਕੇ ਜੋ ਚੜ੍ਹਿਆ ਹੈ, ਇਹ ਸਭ ਲਈ ਖੁਸ਼ੀਆਂ ਤੇ ਖੇੜਿਆਂ ਭਰਿਆ ਹੋ ਕੇ ਆਵੇ। ਇਸ ਮੌਕੇ ਵਿਧਾਇਕ ਨੇ ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਅਫਸਰਾਂ ਨੂੰ ਫੌਰੀ ਤੌਰ ਤੇ ਹਦਾਇਤ ਕੀਤੀਆਂ ਵੀ ਲੋਹੜੀ ਦੇ ਤਿਉਹਾਰ ਤੇ ਵੀ ਕਿਸੇ ਨੂੰ ਕੋਈ ਤਰ੍ਹਾਂ ਦੀ ਮੁਸ਼ਕਲ ਨਾ ਆਵੇ ਅਤੇ ਕੋਸ਼ਿਸ਼ ਕਰੋ ਜੇਕਰ ਕਿਸੇ ਦੀ ਕੋਈ ਆਪਸੀ ਰੰਜਿਸ਼ ਜਾਂ ਦੁਸ਼ਮਣੀ ਚੱਲ ਰਹੀ ਹੈ, ਉਸ ਨੂੰ ਖਤਮ ਕਰਕੇ ਆਪਸ ਵਿੱਚ ਮਿਲਾਇਆ ਜਾਵੇ। ਇਸ ਮੌਕੇ ਕੁਝ ਪਿੰਡਾਂ ਵਿੱਚ ਮੇਲਾ ਲੱਗਣਾ ਹੈ ਅਤੇ ਮੇਲੇ ਦੀ ਰਸੀਦ ਕੱਟਣ ਆਏ ਲੋਕਾਂ ਨੇ 500 ਰੁਪਏ ਦੀ ਮੰਗ ਕੀਤੀ ਤਾਂ ਵਿਧਾਇਕ ਨੇ 1100 ਰੁਪਏ ਉਹਨਾਂ ਦੇ ਹੱਥ ਫੜਾਇਆ ਅਤੇ ਕਿਹਾ ਵੀ ਹਮੇਸ਼ਾ ਲੋਕ ਸੇਵਾ ਵਿੱਚ ਲੱਗੇ ਰਹਿੰਦੇ ਹਨ, ਆਪਦੀ ਤਨਖਾਹ ਚੋਂ ਹੀ ਦਿੰਦੇ ਹਨ। ਹੋਰ ਉਹਨਾਂ ਨੇ ਇੱਥੇ ਬੋਲਦੇ ਕੀ ਕੁਝ ਕਿਹਾ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ। ਐਮਐਲਏ ਸਾਹਿਬ, ਲੋਹੜੀ ਦੇ ਮੌਕੇ ਇੱਕ ਵੱਡੀ ਖੁਸ਼ਖਬਰੀ ਆਈ ਹੈ, ਫਾਜ਼ਿਲਕਾ ਨੂੰ ਜੋ ਚੌਥਾ ਸਥਾਨ ਪ੍ਰਾਪਤ ਹੋਇਆ ਪੂਰੇ ਨਾਰਥ ਇੰਡੀਆ ਵਿੱਚ ਸਫਾਈ 'ਚ, ਕੀ ਕਹਿਣਾ ਚਾਹੁੰਦੇ?
ਦੇਖੋ, ਸਾਡੇ ਸਾਰੀ ਟੀਮ ਵਰਕ ਹੈ, ਸਾਡਾ ਸਾਰਾ ਨਗਰ ਕੌਂਸਲ ਦਾ ਸਟਾਫ, ਸਾਡੇ ਸਾਰੇ ਨਗਰ ਕੌਂਸਲ ਦੇ ਵਿੱਚ ਜੋ ਸਫਾਈ ਯੋਧਾ ਨੇ, ਸਾਡੇ ਸਾਰੇ ਐਮਸੀ ਨੇ, ਸਾਡੇ ਨਗਰ ਕੌਂਸਲ ਦੇ ਪ੍ਰਧਾਨ ਨੇ, ਸਾਡੇ ਈਓ ਨੇ, ਸਾਡਾ ਸਾਰਾ ਪ੍ਰਸ਼ਾਸਨ, ਇਹ ਸਾਰਿਆਂ ਦੀ ਮਿਹਨਤ ਹੈ ਜੋ ਰੰਗ ਲਿਆਈ ਹੈ। ਮੈਂ ਆਪ, ਤੁਹਾਨੂੰ ਪਤਾ ਹੈ, ਸਮੇਂ-ਸਮੇਂ ਤੇ ਵਾਰਡਾਂ ਦੇ ਵਿੱਚ ਜਾ ਕੇ, ਮਹੱਲਿਆਂ ਦੇ ਵਿੱਚ ਜਾ ਕੇ ਲੋਕਾਂ ਨੂੰ ਮਿਲਦਾ ਰਹਿਣਾ, ਲੋਕਾਂ ਨੂੰ ਜੋ ਵੀ ਕੋਈ ਤਕਲੀਫ ਹੁੰਦੀ ਹੈ ਸੁਣਦਾ ਰਹਿਣਾ। ਜਿੱਥੇ ਸਫਾਈ ਨਹੀਂ ਹੁੰਦੀ, ਜਾ ਕੇ ਸਫਾਈ ਦੀ ਵੀ ਚੈਕਿੰਗ ਕਰਦੇ ਹਾਂ ਔਰ ਸਫਾਈ ਪ੍ਰੋਪਰ ਕਰਵਾਉਣ ਦਾ ਆਪਦੇ ਵੱਲੋਂ ਪੂਰਾ ਹੱਲ ਕਰਦੇ ਹਾਂ ਔਰ ਪ੍ਰੋਪਰ ਸਫਾਈ ਹੁੰਦੀ ਵੀ ਹੈ। ਇਹ ਉਸ ਚੀਜ਼ ਦਾ ਹੀ ਨਤੀਜਾ ਹੈ ਜੋ ਸਾਡਾ ਫਾਜ਼ਿਲਕਾ ਸ਼ਹਿਰ ਪੰਜਾਬ ਦੇ ਵਿੱਚੋਂ ਸਫਾਈ ਦੇ ਵਿਵਸਥਾ ਦੇ ਤੌਰ ਤੇ, ਚੰਗੀ ਸਫਾਈ ਵਿਵਸਥਾ ਦੇ ਤੌਰ ਤੇ ਚੌਥੇ ਨੰਬਰ ਤੇ ਆਇਆ। ਮੈਂ ਇਸ ਲਈ ਸਾਰੇ ਆਪਣੇ ਹਲਕਾ ਫਾਜ਼ਿਲਕਾ ਸ਼ਹਿਰ ਵਾਸੀਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਔਰ ਸਾਡੇ ਜਿਹੜੇ ਵੀ EMPLOYEES ਨੇ, ਸਾਰੇ ਮੁਲਾਜ਼ਮ ਨੇ, ਸਾਡੇ ਸਾਰੇ ਐਮਸੀ ਨੇ ਔਰ ਜਿਹੜੇ ਸਾਡੇ ਸਫਾਈ ਯੋਧਾ ਨੇ, ਉਹਨਾਂ ਨੂੰ ਵੀ ਮੈਂ ਲੱਖ ਲੱਖ ਵਧਾਈ ਦਿੰਦਾ ਔਰ ਇਹੀ ਉਮੀਦ ਕਰਦਾ ਕਿ ਜਿਸ ਤਰ੍ਹਾਂ ਆਪਾਂ ਸਾਰੇ ਪਹਿਲਾਂ ਟੀਮ ਬਣਾ ਕੇ ਕੰਮ ਕੀਤਾ, ਸਫਾਈ ਜਿਹੜੀ ਸ਼ਹਿਰ ਦੀ ਵਿਵਸਥਾ ਜਿਹੜੀ ਚੰਗੇ ਢੰਗ ਨਾਲ ਜਿਹੜੀ ਸਫਾਈ ਹੁੰਦੀ ਰਹੀ, ਉਸੇ ਤਰ੍ਹਾਂ ਅੱਗੇ ਵੀ ਆਪਾਂ ਸਫਾਈ ਕਰਾਂਗੇ। ਔਰ ਸ਼ਹਿਰ ਵਾਸੀਆਂ ਦਾ ਵੀ ਧੰਨਵਾਦ ਕਰਨਾ ਜਿਨ੍ਹਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ, ਜਿਨ੍ਹਾਂ ਨੇ ਆਪਣੇ ਘਰ ਦੇ ਆਸ-ਪਾਸ ਸਫਾਈ ਰੱਖੀ, ਉਹਦੇ ਵਿੱਚ ਬੜਾ ਵੱਡਾ ਯੋਗਦਾਨ ਪਾਇਆ ਸ਼ਹਿਰ ਦੇ ਲੋਕਾਂ ਨੇ। ਔਰ ਮੈਂ ਉਮੀਦ ਕਰਦਾ ਕਿ ਸ਼ਹਿਰ ਦੇ ਲੋਕ ਅੱਗੇ ਵੀ ਸਹਿਯੋਗ ਕਰਨਗੇ ਫਾਜ਼ਿਲਕਾ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦੇ ਵਿੱਚ। ਇਹੀ ਉਮੀਦ ਕਰਦਾ ਹੋਇਆ ਫਿਰ ਤੋਂ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਜਿੱਥੇ ਤੁਸੀਂ ਵਧਾਈ ਵੀ ਦੇ ਰਹੇ ਹੋ ਤੇ ਵਧਾਈ ਬਣਦੀ ਵੀ ਹੈ, ਤੁਹਾਡੀ ਟੀਮ ਨੇ ਤੁਹਾਡੇ ਥੱਲੇ ਕੰਮ ਕੀਤਾ ਹੈ, ਉੱਥੇ ਦੂਜੇ ਪਾਸੇ ਗੱਲ ਕਰੀਏ ਤਾਂ ਕਈ ਸੜਕਾਂ ਦੀ ਹਾਲਤ ਕਈ ਬੁਰੇ ਹਾਲੇ ਖਸਤਾ ਹੈ, ਉਹਨਾਂ ਦੀ ਕਦੋਂ ਤੱਕ ਬਣਨ ਦੀ ਉਮੀਦ?
ਦੇਖੋ, ਸੜਕਾਂ ਤੁਹਾਡੇ ਸਾਹਮਣੇ ਹੀ ਹੈ, ਟੈਂਡਰ ਸਾਡੇ ਲੱਗੇ ਹੈ। ਟੈਂਡਰ ਹੁਣ ਸਰਦੀਆਂ ਦਾ ਟਾਈਮ ਹੈ, ਧੁੰਦ ਦਾ ਟਾਈਮ ਹੈ, ਮਟੀਰੀਅਲ ਵੀ ਸਾਰਾ ਪਿਆ ਵਿੱਚ, ਕੰਮ ਸ਼ੁਰੂ ਵੀ ਹੋਇਆ ਹੈ। ਹੁਣ ਪੀਸੀ ਦਾ ਕੰਮ ਹੈ, ਜਿਹੜੀ ਲੁੱਕ ਵਾਲੀ ਆਪਾਂ ਸੜਕ ਪੰਜਾਬੀ 'ਚ ਕਹਿੰਦੇ ਆ, ਉਹ ਲੁੱਕ ਸਰਦੀਆਂ 'ਚ ਪੈ ਨਹੀਂ ਸਕਦੀ। ਜਿੱਦਣ ਹੀ ਆ ਫਰਵਰੀ ਤੋਂ ਬਾਅਦ ਜਦੋਂ ਧੁੱਪਾਂ ਦਾ ਟਾਈਮ ਆਇਆ, ਨਾਲ ਦੀ ਨਾਲ ਉਹ ਪੀਸੀ ਦਾ ਕੰਮ ਸ਼ੁਰੂ ਹੋ ਜਾਏਗਾ ਤੇ ਜਿਹੜੀਆਂ ਸਾਡੀਆਂ ਸ਼ਹਿਰ ਦੀਆਂ ਜਿਹੜੀਆਂ ਸੜਕਾਂ ਨੇ ਉਹ ਬਣ ਕੇ ਪ੍ਰੋਪਰ ਤਿਆਰ ਹੋ ਜਾਣਗੀਆਂ। ਔਰ ਉਸ ਤੋਂ ਬਾਅਦ ਜਿਹੜਾ ਸਾਡਾ ਸੜਕਾਂ ਦਾ ਜਿਹੜਾ ਸੁਚਾਰੂ ਜਿਹੜਾ ਚੀਜ਼ ਹੈ, ਸਫਾਈ ਜਿਹੜੀ ਹੈ ਸਾਡੀ ਪ੍ਰੋਪਰ ਜਿਹੜੀ ਸ਼ਹਿਰ ਦੇ ਵਿੱਚ ਬਹੁਤ ਚੰਗੀ ਹੋ ਰਹੀ ਹੈ। ਪਹਿਲਾਂ ਅਸੀਂ 10 ਜਿਹੜੇ ਛੋਟਾ ਹਾਥੀ ਟੈਂਪੂ ਜਿਹੜੇ ਹੁੰਦੇ ਆ, ਆਪਣਾ ਆਟੋ ਜਿਹਨੂੰ ਕਹਿੰਦੇ ਆ, ਉਹ ਅਸੀਂ ਲਏ ਸੀਗੇ, ਹੁਣ 10 ਹੋਰ ਲੈ ਲਏ ਨੇ। ਔਰ ਜਿਹੜੇ ਰਿਕਸ਼ਾ ਨੇ ਅਸੀਂ ਉਹ ਛੋਟੇ ਉਹ ਵੀ ਲੈ ਰਹੇ ਆ। ਇਸ ਤਰੀਕੇ ਨਾਲ ਜਿਹੜਾ ਅਸੀਂ ਸਾਡੇ ਜਿਹੜੇ ਸਫਾਈ ਯੋਧਾ ਨੇ ਬਹੁਤ ਚੰਗੇ ਤਰੀਕੇ ਨਾਲ ਸ਼ਹਿਰ ਦੀ ਸਫਾਈ ਕਰ ਰਹੇ ਨੇ। ਔਰ ਅੱਗੇ ਵੀ
ਨਹਿਰੀ ਪਾਣੀ ਜੋ ਫਾਜਿਲਕਾ ਨੂੰ ਪੀਣ ਵਾਸਤੇ ਆ ਰਿਹਾ ਸੀ, ਉਹ ਲੰਬੇ ਸਮੇਂ ਤੋਂ ਨਹੀਂ ਆ ਰਿਹਾ ਜੀ, ਉਹਦਾ ਪਤਾ ਹੀ ਪਾਇਆ ਗਿਆ ਸੀ, ਟੈਂਡਰ ਹੀ ਹੋਏ ਜੀ ਉਹਦਾ।
ਦੇਖੋ, ਪੀਣ ਵਾਲੇ ਪਾਣੀ ਦਾ ਜਿਹੜਾ ਨਹਿਰੀ ਪਾਣੀ ਹੈ, ਉਹਦੇ ਵਿੱਚ ਕੋਈ ਪ੍ਰੋਬਲਮ ਆ ਗਈ, ਰਸਤੇ ਦੇ ਵਿੱਚ ਬਲੋਕੇਜ ਹੋ ਗਈ ਸੀ, ਜਿਹੜੇ ਪਿੰਡ ਦੇ ਕਈ ਉੱਥੇ ਪਾਈਪਾਂ ਟੁੱਟੀਆਂ ਸੀਗੀਆਂ, ਉਹਦਾ ਸਾਰਾ ਮਤਾ ਜਿਹੜਾ ਉਹ ਪਾਸ ਹੋ ਕੇ ਆ ਗਿਆ। ਬੜਾ ਜਲਦੀ ਉਹਦਾ ਅਸੀਂ ਕੰਮ ਸ਼ੁਰੂ ਕਰਵਾਉਣ ਜਾ ਰਹੇ ਹਾਂ। ਔਰ ਉਸ ਤੋਂ ਬਾਅਦ ਜਿਹੜਾ ਸਾਫ਼ ਪੀਣ ਵਾਲਾ ਨਹਿਰੀ ਪਾਣੀ ਫਿਰ ਤੋਂ ਦੁਬਾਰਾ ਸ਼ਹਿਰ ਦੇ ਲੋਕਾਂ ਨੂੰ ਮਿਲੂਗਾ। ਪਹਿਲਾਂ ਮਿਲ ਵੀ ਰਿਹਾ, ਕਿਉਂਕਿ ਥੋੜ੍ਹੀ ਜਿਹੀ ਪਰੇਸ਼ਾਨੀ ਆ ਗਈ ਸੀ, ਪਾਣੀ ਘੱਟ ਆਉਂਦਾ ਸੀ। ਉਹ ਜਿਹੜਾ ਹੁਣ ਪਾਣੀ ਦਾ ਸਾਰਾ ਪ੍ਰੋਪਰ ਫਾਜ਼ਿਲਕਾ ਪਹੁੰਚੇਗਾ, ਸਾਰੇ ਲੋਕਾਂ ਨੂੰ ਮਿਲੂਗਾ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।